ਸਵਾਗਤ ਹੈ Azz News24 channel ਤੇ ਸਾਰੇ ਹੀ ਦਰਸ਼ਕਾਂ ਦਾ। ਤੇ ਅੱਜ ਭਾਰਤ ਦਾ ਜਿਹੜਾ ਗੰਭੀਰ ਮੁੱਦਾ ਹੈ, ਬਹੁਤ ਵੱਡਾ ਜਿਹੜਾ ਘਾਟਾ ਪਿਆ ਹੈ। ਦੱਸ ਦਈਏ ਕਿ ਬੀਤੇ ਕੱਲ੍ਹ ਪਰਸੋਂ ਦੀ ਗੱਲ ਆ, ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜਿਹੜਾ ਆਤੰਕੀ ਹਮਲਾ ਹੋਇਆ, ਬਹੁਤ ਹੀ ਮੰਦਭਾਗਾ ਇਹ ਭਾਣਾ ਉੱਥੇ ਵਾਪਰਿਆ। ਨਹੀਂ ਇੱਦਾਂ ਕਰਨਾ ਚਾਹੀਦਾ, ਕਿਉਂਕਿ ਜਿੱਥੇ ਪਾਕਿਸਤਾਨ ਅਤੇ ਭਾਰਤ ਦੀ ਜਿਹੜੀ ਆਪਸੀ ਭਾਈਚਾਰਕ ਸਾਂਝ ਆ, ਉਹ ਜ਼ਿਆਦਾਤਰ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਜਿਸ ਤਰੀਕੇ ਦੇ ਨਾਲ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਗਿਆ, ਉੱਥੇ ਕਈ ਜਿਹੜੇ ਵਿਛੜੇ ਨੇ, ਵੰਡ ਵੇਲੇ ਦੇ ਵਿਛੜੇ ਨੇ, ਉੱਥੇ ਕਈ ਭੈਣ ਭਰਾ ਜਿਹੜਾ ਇੱਧਰ ਗੁਰਦੁਆਰਾ ਸਾਹਿਬ ਮਿਲਦੇ ਨੇ, ਤਾਂ ਉੱਥੇ ਆਪਸੀ ਭਾਈਚਾਰਕ ਸਾਂਝ ਦਾ ਇੱਕ ਜਿਹੜਾ ਪ੍ਰਤੀਕ ਹੈ ਉਹ ਦੇਖਣ ਨੂੰ ਮਿਲਦਾ। ਤਾਂ ਦੂਜੇ ਪਾਸੇ ਇਹੋ ਜਿਹੀਆਂ ਘਟਨਾਵਾਂ ਵਾਪਰ ਜਾਣੀਆਂ ਤਾਂ ਬਹੁਤ ਫਰਕ ਪੈਂਦਾ ਆਪਸੀ ਭਾਈਚਾਰਕ ਸਾਂਝ ਦੇ ਉੱਪਰ। ਸਾਡੇ ਨਾਲ ਪ੍ਰਵੀਨ ਕੰਬੋਜ ਮੌਲਵੀ ਵਾਲਾ ਜੀ ਮੌਜੂਦ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਗਰੁੱਪ ਦੇ ਬਲਾਕ ਪ੍ਰਧਾਨ ਨੇ ਜਲਾਲਾਬਾਦ ਤੋਂ। ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਜਿਹੜਾ ਮੁੱਦਾ ਉੱਥੇ ਚੱਲ ਰਿਹਾ ਇਸ ਵਕਤ, ਕਿਉਂਕਿ ਕੱਲ੍ਹ ਅਮਿਤ ਸ਼ਾਹ ਵੀ ਜਿਹੜੇ ਗ੍ਰਹਿ ਮੰਤਰੀ ਨੇ, ਉਹ ਵੀ ਉੱਥੇ ਪਹੁੰਚੇ ਸੀਗੇ, ਜਾਇਜ਼ਾ ਲਿਆ ਗਿਆ ਉਹਨਾਂ ਦੇ ਵੱਲੋਂ ਹਾਲਾਤਾਂ ਦਾ, ਜਿਸ ਦੇ ਕਾਰਨ ਕਾਫੀ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ। ਪ੍ਰਧਾਨ ਜੀ ਬੈਠੇ ਨੇ, ਸਵਾਗਤ ਆ ਪ੍ਰਧਾਨ ਜੀ ਤੁਹਾਡਾ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਬੋਪਾਰਾਏ ਜੀ।
ਪ੍ਰਧਾਨ ਜੀ, ਜਿਹੜਾ ਉੱਥੇ ਕੱਲ੍ਹ ਪਰਸੋਂ ਜਿਹੜਾ ਉੱਥੇ ਘਟਨਾਕ੍ਰਮ ਹੋਇਆ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਬੋਪਾਰਾਏ ਸਾਹਿਬ, ਜੋ ਕੱਲ੍ਹ ਦਾ ਘਟਨਾਕ੍ਰਮ ਹੋਇਆ ਹੈ, ਉਹ ਬਹੁਤ ਹੀ ਨਿੰਦਣਯੋਗ ਹੈ, ਬਹੁਤ ਹੀ ਮਾੜਾ ਕਰਿਆ।
ਜੀ।
ਇਦਾਂ ਦੇ ਹਾਲਾਤ ਸਾਨੂੰ ਨਹੀਂ ਬਣਾਉਣੇ ਚਾਹੀਦੇ।
ਜੀ।
ਕਿਉਂਕਿ ਜੇ ਭਾਰਤ ਤੇ ਪਾਕਿਸਤਾਨ ਹੈ ਨਾ, ਜੇ ਆਪਣੇ ਭਾਰਤੀ ਵੀ ਪਾਕਿਸਤਾਨ ਦੇ ਵਿੱਚ ਨੇ, ਤੇ ਪਾਕਿਸਤਾਨੀ ਵੀ ਜਿਹੜੇ ਆਪਣੇ ਭਾਰਤ ਦੇ ਵਿੱਚ ਨੇ।
ਜੀ, ਬਿਲਕੁਲ ਜੀ।
ਸਾਡਾ ਵਧੀਆ ਨਹੁੰ ਮਾਸ ਦਾ ਰਿਸ਼ਤਾ ਬਣਿਆ ਹੋਇਆ, ਪਰ ਕੁਝ ਸ਼ਰਾਰਤੀ ਅਨਸਰਾਂ ਕਰਕੇ ਨਾ ਜਿਹੜੇ ਭਾਈਚਾਰਕ ਸਾਂਝ ਜਿਹੜੀ ਏ, ਇਹ ਗਲਤ ਹੋ ਰਿਹਾ ਹੈ।
ਜੀ।
ਠੀਕ ਹੈ, ਟੂਰਿਸਟ ਆਉਣ ਨੂੰ ਜੀ ਆਇਆਂ ਨੂੰ, ਅਸੀਂ ਵੀ ਜਾਂਦੇ ਹਾਂ ਪਾਕਿਸਤਾਨ, ਵਧੀਆ ਅੱਗੇ ਰੂਟੀਨ ਨਾਲ ਚੱਲ ਰਿਹਾ ਹੈ, ਇੱਧਰ ਵੀ ਆਉਣ ਜਾਣ ਹੈਗਾ, ਪਰ ਕੁਝ ਸ਼ਰਾਰਤੀ ਅਨਸਰਾਂ ਕਰਕੇ ਜਿਹੜਾ ਸਾਡੀ ਇਹ ਭਾਈਚਾਰਕ ਸਾਂਝ ਜਿਹੜੀ ਹੈ ਨਾ, ਇਹ ਬਹੁਤ ਖਰਾਬ ਕਰ ਰਹੇ ਨੇ।
ਪ੍ਰਧਾਨ ਜੀ, ਜਿਵੇਂ ਪਾਕਿਸਤਾਨ ਦੇ ਵਿੱਚ ਕਈ ਸੋਸ਼ਲ ਵਰਕਰ ਨੇ, ਆਪਣੇ ਪੰਜਾਬ ਦੇ ਵਿੱਚ ਕਈ ਅਜਿਹੇ ਸੋਸ਼ਲ ਵਰਕਰ ਨੇ ਜਿਹੜੇ ਵੰਡ ਵੇਲੇ ਭੈਣ ਭਰਾ ਵਿਛੜ ਗਏ ਸੀ, ਉਹਨਾਂ ਨੂੰ ਮਿਲਾਉਣ ਦਾ ਇੱਕ ਜਿਹੜਾ ਬਹੁਤ ਹੀ ਨੇਕ ਉਪਰਾਲਾ ਲਗਾਤਾਰ ਕਰਦੇ ਰਹਿੰਦੇ ਨੇ। ਉਹਨਾਂ ਦੇ ਵੱਲੋਂ ਵੱਖ-ਵੱਖ ਯਤਨ ਉਪਰਾਲੇ ਕੀਤੇ ਜਾਂਦੇ ਨੇ। ਆਪਣੇ ਪੰਜਾਬ ਚੋਂ ਕਾਫੀ ਲੋਕ ਨੇ ਜਿਹੜੇ ਪਾਕਿਸਤਾਨ ਯਾਤਰਾ ਕਰਕੇ ਆਏ ਨੇ ਤੇ ਕਹਿ ਰਹੇ ਨੇ, ਵੀਡੀਓ ਦੇ ਵਿੱਚ ਦੱਸਦੇ ਹੁੰਦੇ ਨੇ ਕਿ ਬਹੁਤ ਜਿਹੜੀ ਆਓ ਭਗਤ ਕਰਦੇ ਨੇ, ਸਰਦਾਰ ਬੰਦੇ ਦੀ ਬਹੁਤ ਇੱਜ਼ਤ ਕਰਦੇ ਨੇ। ਤੇ ਦੂਜੇ ਪਾਸੇ ਇਹੋ ਜਿਹੀਆਂ ਘਟਨਾਵਾਂ ਵਾਪਰਨੀਆਂ ਤੇ ਇਸ ਭਾਈਚਾਰਕ ਸਾਂਝ ਦੇ ਉੱਪਰ ਬੜਾ ਜਿਹੜਾ ਉਸ ਚੀਜ਼ ਦਾ ਪ੍ਰਭਾਵ ਪੈਂਦਾ।
ਬਿਲਕੁਲ ਜੀ, ਹੁਣ ਕਰਤਾਰ ਸਿੰਘ ਲਾਂਘਾ ਖੁੱਲ੍ਹਿਆ ਜਿਹੜਾ, ਆਪਾਂ ਨੂੰ ਬਹੁਤ ਵਧੀਆ ਉੱਥੇ ਦਰਸ਼ਨ ਦੀਦਾਰ ਹੁੰਦੇ ਨੇ।
ਬਿਲਕੁਲ।
ਵਿਛੜੇ ਹੋਏ ਵੀ ਸਾਡੇ ਕੋਈ ਭੈਣਾਂ ਭਰਾ ਜੇ ਵੰਡ ਸਮੇਂ ਵਿੱਚ ਉੱਧਰ ਰਹਿ ਗਏ ਨੇ।
ਜੀ।
ਖੁਦ ਮੇਰੇ ਆਪਦੇ ਪਿੰਡ ਦੇ ਵਿੱਚ ਸਾਡੇ ਚਲੋ ਬਜ਼ੁਰਗਾਂ ਦੇ ਚਾਚੇ ਤਾਇਆਂ ਦੇ ਵਿੱਚੋਂ من ਲਓ ਸਾਡੀ اج ویکھیے تاں بھوا ای لگدیاں نیں۔ ساڈا پروار اے بہت غریبی چ اے۔ جدوں ایدھر اسیں جاندے آں، ملدے آں۔
اودھر رہ گیا؟
اودھر رہ گئے اوہ ونڈ ویلے۔
اچھا، تہاڈے پنڈ دا؟
ساڈے پنڈ دا جی۔
کی ناں اے اوہناں دا، پردھان جی؟
ساڈے سوہن سنگھ سرپنچ دی اپنے سسٹر سیگے جی۔ اچھا۔ پر ٹھیک اے، اودھر ات دی غریبی اے، ایدھر بہت ودھیا اے۔ پر اوہ جدوں جاندا سی، آپدی بھین نوں کچھ نہ کچھ دے کے تاں آؤندا سی، تے اوہ دوران اسیں وکھو وکھ ہو گئے سی۔ پر ایداں دی جیویں سانجھاں ملورتن بنیا رہوے تے سوہنا لگدا، پر جداں دا ہن ایہہ رویہ کیتا ایہناں پاکستان نے، ایہہ بہت ہی نندن یوگ اے۔
جیویں کل گرہ منتری اوتھے امت شاہ دورے تے گئے نیں، جائزہ لیا اوہناں دے ولوں حالاتاں دا، تے اس توں بعد وچ کیندر سرکار دے ولوں جیہڑا اعلان کر دتا گیا کہ جیہڑے پاکستانی ہندوستان دے وچ رہ رہے نیں، اوہناں دے ویزے رد کر دتے گئے نیں تے گانہہ توں جیہڑا کوئی ویزا کسے نے لواؤنا، اوہ وی جیہڑا رد جیہڑا کر دتا جانا اوہناں دے ولوں، اوہناں نوں واپس بھیجیا جانا تے بارڈر وی سیل کر دتے نیں۔ دیکھو کنا کنا ماڑا اثر جیہڑا اوہ ساری جیہڑا سرحد تے پے گیا، سارے بھارت تے پے گیا، پاکستان تے پے گیا، صرف شرارتی عنصر دو چاراں دے کر کے۔
بالکل جی، میں تے کہنا اوہی تہانوں کہہ رہیا نا وی ایہہ بڑا ماڑا، ایہہ لما سوچیے تے بڑا وڈا اپنا نقصان اے۔ بالکل۔ اک تاں چلو اپنی بھائی چارہ سانجھ ودھدی جا رہی سی، شاید اج اک بارڈر کھلیا، کل نوں ہور بارڈر کھلدے، ہور بارڈر کھلدے، ساڈا جیہڑا لین دین اے، کجھ چیزاں آپاں اوہناں توں لیندے، کجھ اسیں اوہناں نوں دیندے، تے ساڈا جیہڑا وپار اے یا کھیتی پدھر اے ہور اچا ہوندا۔ پر جدوں ایداں دے حالات پیدا ہون گے نا، تے اوتھے ساڈا وی من ڈروگا وی اسیں ایہناں توں کنارہ کریے۔ پر ساڈے سینٹر دی سرکار نوں وی چاہیدا اے وی ایہدے تے جلدی جلدی ایکشن لینا چاہیدا اے۔ بالکل۔ جو قصوروار اے، اوہناں نوں سزا ملنی چاہیدی۔
میں اک لدھیانے دی ویڈیو اے، اوتھے لدھیانہ لائیو چینل تے چل رہی سی، تے اوہ شاہی امام اے جیہڑی پنجاب دی، پاکستان جیہڑا بھائی چارہ، اوہناں نے اک اپیل کیتی اے سرکار نوں کہ جیہڑے وی شرارتی عنصراں نے ایہہ گھٹنا گھٹنا نوں انجام دتا، اوہناں نوں جیہڑا شرعام بازار دے وچ کھلار کے پھانسی دتی جاوے۔
انجام دتا۔
تاں ہی کیونکہ اوہ وی بہت اس چیز نوں لے کے صدمے دے وچ نیں کہ آخرکار دھرم دے ناں تے ایڈا وڈا جیہڑا بےوقوفی والا غلط کم کر جانا، کسے دی جان دے نال کھیڈ جانا۔ اوتھے جیویں دس رہے نیں، اوہ ویاہ ہویا سیگا جیہڑا لیفٹیننٹ اے، میں سوری مینوں اوہدا نام نہیں یاد، اوہ لیفٹیننٹ دے اجے کجھ دن ہوئے سی ویاہ نوں تے اوتھے اوہ ہنی مون تے گئے سی دس رہے نیں۔ تے دیکھو کڈا وڈا جیہڑا گھٹنا کرم اے اوہ واپریا۔ چلو پرماتما جیہڑیاں وچھڑیاں روحاں نیں اوہناں نوں اپنے چرناں دے وچ نواس بخشے۔ تے کیندر سرکار نوں، ساڈی مودی سرکار نوں ایہہ وی اپیل آ کہ جیہڑے ایہو جیہے شرارتی عنصر نیں، جیویں کئی اتوادی جیلاں دے وچ اوہناں دے ولوں رکھے گئے نیں، اوہناں نوں مہمان بنا کے نہ رکھیا جاوے۔ جیہڑے ایہو جیہے گھٹنا نوں انجام دیندے نیں، اوہناں نوں سخت توں سخت جیہڑی سزا دتی جاوے کہ اگے توں کوئی ایہو جیہی گھٹنا نوں انجام دین توں 100-100 وار سوچے۔ جی پردھان جی، تسیں کی کہنا چاہو گے؟
بس جی ودھیا ایہہ اے، میں تاں ایہی کہواں گا سینٹر ਸਰਕਾਰ ਨੂੰ، جنہاں اس چیز نوں انجام دتا اے، اوہناں نوں کھڑے میں کہنا چونک دے وچ، چوراہے دے وچ گولی مارنی چاہیدی اے۔
ਠੀਕ ਏ, ਆਪਾਂ ਟੂਰਿਸਟ ਤੇ ਜਾਂਦੇ ਆਂ।
ਬਿਲਕੁਲ।
ਟੂਰਿਸਟ ਗਏ, ਉੱਥੇ ਆਪਾਂ ਗਏ, ਅਕਸਰ ਉਹਨਾਂ ਦੀ ਆਪਾਂ ਉੱਥੇ ਜਾਵਾਂਗੇ, ਉਹ ਖਰਚ ਕਰਾਂਗੇ ਜਿੰਨਾ ਵੀ ਏ, ਉਹ ਉਹਨਾਂ ਦਾ ਸਿਸਟਮ ਦੇ ਵਿੱਚ ਵਾਧਾ ਤਾਂ ਉਹਨਾਂ ਦੀ ਹੋਊਗਾ ਨਾ।
ਬਿਲਕੁਲ।
ਜੇ ਹੁਣ ਆਪਾਂ ਗੱਲ ਕਰੀਏ ਜਲਾਲਾਬਾਦ, ਜਲਾਲਾਬਾਦ ਦੇ ਵਿੱਚ ਮੈਂ ਦਾਅਵੇ ਨਾਲ ਕਹਿਣਾ, ਜੇ ਮੁਸਲਮਾਨ ਭਾਈਚਾਰਾ ਵੇਖੀਏ ਤਾਂ ਬਹੁਤ ਜ਼ਿਆਦਾ ਆਪਣੀ ਗੈਦਰਿੰਗ ਇੱਥੇ ਜਲਾਲਾਬਾਦ ਦੇ ਵਿੱਚ ਹੈ।
ਬਿਲਕੁਲ।
ਪਰ ਅਸੀਂ ਉਹਨਾਂ ਨੂੰ ਗਲੇ ਲੱਗ ਕੇ ਮਿਲਦੇ ਆਂ।
ਬਿਲਕੁਲ, ਆਪਸੀ ਭਾਈਚਾਰਕ
ਸਾਂਝ ਰੱਖਦੇ ਆਂ। ਹੁਣ ਮੰਨ ਲਓ ਈਦ ਆਉਂਦੀ ਏ ਤੇ ਆਪਾਂ, ਤੁਸੀਂ ਸਾਰੇ ਪੱਤਰਕਾਰ ਭਾਈਚਾਰੇ, ਤੁਸੀਂ ਅਕਸਰ ਲਾਈਵ ਹੋ ਕੇ ਬੁਲਾਉਂਦੇ ਆ, ਆਪਾਂ ਉਹਨਾਂ ਨੂੰ ਈਦ ਜਿਹੜਾ ਉਹਨਾਂ ਤਿਉਹਾਰ ਆਪਾਂ ਉਹਨਾਂ ਦੇ ਨਾਲ ਪੂਰਾ ਸ਼ੇਅਰ ਕਰਦੇ ਆਂ।
ਬਿਲਕੁਲ।
ਤੇ ਪਰ ਏਦਾਂ ਦਾ ਜਿਵੇਂ ਮਾਹੌਲ ਕ੍ਰੀਏਟ ਕਰਨਗੇ, ਫਿਰ ਆਪਾਂ ਉਹਨਾਂ ਤੋਂ ਵੀ ਨਫ਼ਰਤ ਕਰਾਂਗੇ। ਅਗਲਾ ਕਹਿਣਗੇ ਹੈ ਤਾਂ ਭਾਈਚਾਰਕ ਸਾਂਝ।
ਪ੍ਰਧਾਨ ਜੀ, ਫਰਕ ਤਾਂ ਫਿਰ ਪੈਂਦਾ ਹੀ ਹੈ।
ਬਿਲਕੁਲ।
ਆਖਰ ਗਲਤੀ ਉਹਨਾਂ ਦੀ ਵੀ ਹੈ ਨਹੀਂ ਗੀ ਕਿਤੇ ਨਾ ਕਿਤੇ, ਪਰ ਇਹ ਕੁਝ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਦੀ ਗਲਤੀ ਕਰਕੇ ਸਾਰਿਆਂ ਨੂੰ ਜਿਹੜਾ ਇਸ ਗਲਤੀ ਦਾ ਖਮਿਆਜਾ ਜਿਹੜਾ ਭੁਗਤਣਾ ਪੈਂਦਾ। ਤਾਂ ਬਿਲਕੁਲ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਜਲਾਲਾਬਾਦ ਤੋਂ ਬਲਾਕ ਪ੍ਰਧਾਨ ਸੀ ਧਨੇਰ ਗਰੁੱਪ ਦੇ ਪ੍ਰਵੀਨ ਕੰਬੋਜ ਮੌਲਵੀ ਵਾਲਾ ਜੀ, ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਜਿਹੜਾ ਘਟਨਾਕ੍ਰਮ ਵਾਪਰਿਆ ਪਹਿਲਗਾਮ ਦੇ ਵਿੱਚ, ਉਸ ਮਸਲੇ ਨੂੰ ਲੈ ਕੇ ਆਪਦੇ 2 ਮਿੰਟਾਂ ਦੇ ਲਈ ਅਸੀਂ ਵੱਖ-ਵੱਖ ਵਿਚਾਰ ਸਾਂਝੇ ਕੀਤੇ ਨੇ। ਚੰਗੇ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਓ ਜੇ। ਤੇ ਜਿਹੜੇ ਉੱਥੇ ਰੂਹਾਂ ਸਾਡੇ ਤੋਂ ਵਿਛੜ ਗਈਆਂ ਨੇ, ਜਿਨ੍ਹਾਂ ਆਤੰਕਵਾਦ ਦੇ ਹਮਲੇ ਦੇ ਵਿੱਚ ਜਿਨ੍ਹਾਂ ਨੂੰ ਆਪਦੀਆਂ ਉਸ ਜਗ੍ਹਾ ਦੇ ਉੱਪਰ ਜਾਨਾਂ ਗਵਾਉਣੀਆਂ ਪਈਆਂ ਨੇ, ਉਹਨਾਂ ਲਈ ਆਪਦਾ 2 ਮਿੰਟ ਦਾ ਸਮਾਂ ਕੱਢ ਕੇ ਜਿਹੜਾ ਉਹਨਾਂ ਦੀ ਰੂਹ ਦੀ ਸ਼ਾਂਤੀ ਦੇ ਲਈ ਇੱਕ ਅਰਦਾਸ ਹੈ ਜਿਹੜੀ ਉਹ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜ਼ਰੂਰ ਕਰਿਓ ਜੇ। ਧੰਨਵਾਦ। Azz News24 ਤੇ ਸਾਰੇ ਹੀ ਦਰਸ਼ਕਾਂ ਦਾ ਜੁੜਨ ਲਈ ਤਹਿ ਦਿਲੋਂ ਧੰਨਵਾਦ।